ਸਤਿ ਸ਼੍ਰੀ ਅਕਾਲ YouTube family, ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਫਿਲਹਾਲ ਮੈਂ ਵੀ ਠੀਕ ਹਾਂ। ਬਹੁਤ ਸਾਰੇ ਕਮੈਂਟਸ ਆਉਂਦੇ ਸੀ ਕਿ ਤੁਸੀਂ ਵਲੌਗਿੰਗ ਕਿਉਂ ਨਹੀਂ ਕਰਦੇ ਪਏ, ਤੇ ਜਿਹੜੇ ਮੈਂ ਪਿਛਲੇ ਵਲੌਗ ਸੀ ਉਹਨਾਂ ਦੇ ਵਿੱਚ ਕਮੈਂਟ ਆਏ ਸੀਗੇ। ਵਲੌਗਿੰਗ ਕੁਝ ਕੁ ਤਾਂ ਭੈਣ ਭਰਾਵਾਂ ਨੇ ਸ਼ਾਇਦ ਮੈਂ ਸ਼ਾਰਟਸ ਪਾਈਆਂ ਸੀਗੀਆਂ, ਪਤਾ ਲੱਗ ਹੀ ਗਿਆ ਹੋਣਾ ਹੈ। ਤੇ ਜਿਹਦੇ ਕਰਕੇ ਚਲੋ ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਘਰ ਦਾ ਕੋਈ ਜੀ ਗਿਆ ਹੋਵੇ ਤੇ ਫਿਰ ਨਹੀਂ ਕੁਛ ਕਰਨ ਨੂੰ ਦਿਲ ਕਰਦਾ। ਤੇ ਮੇਰਾ ਵਲੋਗਿੰਗ ਕਰਨ ਦਾ ਮਕਸਦ ਇਹ ਹੁੰਦਾ ਹੈ ਕਿ ਆਪਾਂ ਕੁਝ ਕੁ ਹਾਸੇ ਵਾਲੀਆਂ ਗੱਲਾਂ ਪਾਈਏ, ਕਿਉਂਕਿ ਵੈਸੇ ਵੀ ਨਾਨਕ ਦੁਖੀਆ ਸਭ ਸੰਸਾਰ, ਕਿਉਂਕਿ ਦੁੱਖ ਜਿਹੜਾ ਆ ਹਰ ਕੋਈ ਦੁਖੀ ਹੁੰਦਾ ਹੈ। ਤੇ ਮੈਨੂੰ ਹੁੰਦਾ ਕਿ ਮੈਂ ਹਸਾ ਸਕਾਂ ਥੋੜ੍ਹਾ ਜਿਹਾ। ਸੋ ਇਸੇ ਮਕਸਦ ਲਈ ਆਪਾਂ ਵਲੋਗਿੰਗ ਜਾਂ ਸ਼ਾਰਟਸ ਪਾਉਂਦੇ ਆ। ਤੇ ਜੇਕਰ ਕਿਸੇ ਨੂੰ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰੇ ਦਾਦੀ ਜੀ ਪੂਰੇ ਹੋ ਗਏ ਸੀਗੇ, ਤੇ ਜਿਹਦਾ ਕਰਕੇ ਸਾਨੂੰ ਬਹੁਤ ਹੀ ਕਹਿ ਲਓ ਸਦਮਾ ਵਿੱਚ ਅਸੀਂ ਗੁਜ਼ਰ ਰਹੇ ਸੀ, ਜਿਹਦੇ ਕਰਕੇ ਅਸੀਂ ਵਲੋਗਿੰਗ ਨਹੀਂ ਕਰ ਸਕੇ। ਦਾਦੀ ਜੀ ਸਾਡੇ ਮਤਲਬ ਇਕੱਲੇ ਦਾਦੀ ਨਹੀਂ ਸੀ, ਉਹਨਾਂ ਨੇ ਸਾਡੇ ਪਿਤਾ ਦਾ ਰੋਲ ਵੀ ਅਦਾ ਕੀਤਾ ਸੀ, ਕਿਉਂਕਿ ਅਸੀਂ ਬਿਲਕੁਲ ਛੋਟੇ ਛੋਟੇ ਸੀਗੇ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ। ਮੈਂ ਸਵਾ ਸਾਲ ਦੀ ਸੀ ਤੇ ਮੇਰਾ ਬ੍ਰਦਰ ਜਿਹੜਾ ਆ ਉਹ ਢਾਈ ਕੁ ਸਾਲ ਦੇ ਸੀਗੇ। ਤੇ ਉਸ ਟਾਈਮ ਤੋਂ ਲੈ ਕੇ ਮੇਰੀ ਦਾਦੀ ਜੀ ਮੇਰੀ ਮੰਮੀ ਦਾ ਵੀ ਬਹੁਤ ਸਾਥ ਦਿੱਤਾ ਤੇ ਸਾਨੂੰ ਆਪਦੇ ਬੱਚੇ ਸਮਝ ਕੇ ਪਾਲਿਆ, ਨਾ ਕਿ ਪੋਤਰੇ ਪੋਤਰੀਆਂ। ਅਸੀਂ ਦੋ ਭੈਣ ਭਰਾ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਬਾਕੀ ਸਾਡੀ ਦਾਦੀ ਨੂੰ ਅੱਖਾਂ ਤੋਂ ਨਹੀਂ ਸੀ ਦਿਸਦਾ। ਬਚਪਨ 'ਚ ਉਹਨਾਂ ਨੂੰ ਜਿਵੇਂ ਚਿਕਨ ਪੌਕਸ ਹੋ ਗਿਆ ਸੀ ਤੇ ਉਹਨਾਂ ਟਾਈਮਾਂ 'ਚ ਇਲਾਜ ਨਹੀਂ ਸੀ ਹੁੰਦਾ। ਹੁਣ ਤਾਂ ਜਿਵੇਂ ਹਰੇਕ ਚੀਜ਼ ਦਾ, ਜਿਵੇਂ ਕਰੋਨਾ ਦਾ ਸਟਾਰਟਿੰਗ 'ਚ ਇਲਾਜ ਨਹੀਂ ਸੀਗਾ ਤੇ ਬਹੁਤ ਸਾਰੇ ਜਿਵੇਂ ਕਰੋਨਾ ਦੀ ਭੇਟ 'ਚ ਆ ਗਏ ਸੀ, ਉਸੇ ਤਰ੍ਹਾਂ ਹੀ ਮੇਰੇ ਦਾਦੀ ਜੀ ਆ ਜਿਹੜੇ ਉਹ ਉਹਨਾਂ ਨੂੰ ਚਿਕਨ ਪੌਕਸ ਜਿਹੜਾ ਵਿਗੜ ਗਿਆ ਸੀ ਜ਼ਿਆਦਾ ਤੇ ਉਹ ਅੱਖਾਂ ਦਾ ਜਿਹੜਾ ਨੁਕਸਾਨ ਹੋ ਗਿਆ, ਉਹਨਾਂ ਨੂੰ ਦਿਸਣੋਂ ਬੰਦ ਹੋ ਗਿਆ ਸੀਗਾ। ਬਾਰਾਂ ਤੇਰਾਂ ਸਾਲ ਦੀ ਉਮਰ ਸੀਗੀ ਕਹਿੰਦੇ ਜਦੋਂ ਉਹਨਾਂ ਨੂੰ ਦਿਸਣਾ ਬੰਦ ਹੋ ਗਿਆ ਸੀ। ਤੇ ਸਾਰੀ ਜ਼ਿੰਦਗੀ ਵੇਖੋ ਉਹਨਾਂ ਨੇ ਪਹਿਲਾਂ ਵੀਹ ਸਾਲ ਪੇਕੇ ਰਹਿ ਕੇ ਮਤਲਬ ਆਉਂਦੇ ਸੀ ਥੋੜ੍ਹਾ ਸਮਾਂ ਸਹੁਰੇ, ਕਿਉਂਕਿ ਮੇਰੇ ਦਾਦਾ ਜੀ ਦਾ ਮੰਮੀ ਪਾਪਾ ਨਹੀਂ ਸੀ ਹੈਗੇ, ਫਿਰ ਇੱਥੇ ਦਾਦੀ ਜੀ ਨੂੰ ਸਾਂਭਣ ਵਾਲਾ ਨਹੀਂ ਸੀ ਕੋਈ, ਤੇ ਜ਼ਿਆਦਾ ਸਮਾਂ ਉਹ ਆਪਦੇ ਪੇਕੇ ਰਹੇ ਆ। ਮੇਰੀ ਦਾਦੀ ਦੇ ਪੇਕੇ ਵੀ ਬਹੁਤ ਚੰਗੇ ਆ, ਵੀ ਦਾਦੀ ਦੀਆਂ ਭਰਜਾਈਆਂ, ਦਾਦੀ ਦੀਆਂ ਭਤੀਏ ਨੂੰ ਉਹਨਾਂ ਨੇ ਵੀ ਚਲੋ ਬਹੁਤ ਸੋਹਣਾ ਸਮਾਂ ਉੱਥੇ ਗੁਜ਼ਰਿਆ। ਦਾਦੀ ਰਹੇ ਪੂਰਾ ਆਪਦਾ ਖੜਕੇ ਦੜਕੇ ਨਾਲ ਰਹੇ, ਉਹਨਾਂ ਦਾ ਪੂਰਾ ਰੋਹਬ ਹੁੰਦਾ ਸੀ ਭਰਜਾਈਆਂ ਤੇ ਭਰਾਵਾਂ ਤੇ, ਉਹਦੀ ਹੱਥ 'ਚ ਜਿਵੇਂ ਉੱਥੇ ਵੀ ਕੁੰਜੀ ਦਰਬਾਰ ਰਹੇ ਆ, ਪੂਰਾ ਉਹਨਾਂ ਦੇ ਹੱਥ 'ਚ ਸੀਗਾ। ਫਿਰ ਜਦੋਂ ਮੇਰੇ ਪਾਪਾ ਤੇ ਮੇਰੇ ਤਾਇਆ ਜੀ ਦਾ ਵਿਆਹ ਹੋ ਗਿਆ, ਦੋ ਆ ਭਰਾ ਮੇਰੇ ਪਾਪਾ ਹੋਣੀ। ਫਿਰ ਕੀ ਸੀਗਾ, ਮੇਰੇ ਦਾਦਾ ਦਾਦਾ ਜੀ ਉਸ ਟਾਈਮ ਗੁਜ਼ਰ ਚੁੱਕੇ ਸੀਗੇ ਤੇ ਮੇਰੀ ਦਾਦੀ ਨੇ, ਮਤਲਬ ਦਾਦੀ ਦੇ ਭਰਾਵਾਂ, ਜਾਣੀ ਕਿ ਮੇਰੇ ਪਾਪਾ ਦੇ ਮਾਮਿਆਂ ਨੇ ਕੀ ਕੀਤਾ ਵੀ ਇਹਨਾਂ ਦੋਵਾਂ ਨੂੰ ਛੋਟੀ ਛੋਟੀ ਉਮਰ 'ਚ ਮੇਰੇ ਪਾਪਾ ਹੁਣੀ ਵਿਆਹੇ ਗਏ ਸੀ, ਘਰਾਂ ਵਾਲੇ ਬਣਾ ਕੇ ਤੇ ਇੱਥੇ ਛੱਡ ਗਏ ਸੀ, ਜਿਸ ਘਰ ਵਿੱਚ ਹੁਣ ਅਸੀਂ ਰਹਿ ਰਹੇ ਹਾਂ। ਤੇ ਇੱਥੋਂ ਸ਼ੁਰੂਆਤ ਹੁੰਦੀ ਹੈ ਸਾਡੇ ਘਰ ਦੀ ਕਹਾਣੀ, ਮੇਰੇ ਪੇਕੇ ਘਰ ਦੀ ਕਹਾਣੀ। ਮੇਰੀ ਦਾਦੀ ਨੇ ਸਾਨੂੰ ਬਹੁਤ ਸੋਹਣਾ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਆਪ ਐਡਮਿਸ਼ਨਾਂ ਕਰਾਉਣ ਜਾਂਦੇ ਸੀ। ਮੇਰੀ ਮੰਮੀ ਨੂੰ ਕੋਈ ਫਿਕਰ ਨਹੀਂ ਸੀ ਹੁੰਦਾ ਕਿ ਮੇਰੇ ਬੱਚੇ ਕਿਸ ਤਰ੍ਹਾਂ ਪੜ੍ਹ ਰਹੇ ਆ, ਕਿੱਥੇ ਫੀਸਾਂ ਜਾ ਰਹੀਆਂ ਹੈ। ਚਲੋ ਇੰਨਾ ਮਾਲਕ ਦਾ ਸ਼ੁਕਰ ਸੀ ਵੀ ਚਲੋ ਜ਼ਮੀਨ ਖੁੱਲ੍ਹੀ ਸੀ ਤੇ ਮੇਰੀ ਮੰਮੀ ਨੂੰ ਵੀ ਕੋਈ ਦਿੱ ਚਲੋ ਹੁੰਦਾ ਤਾਂ ਹੈ ਹੀ ਆ ਵੀ ਜਿੱਥੇ ਪਤੀ ਦਾ ਸੁੱਖ ਜਿਹੜਾ ਹੈ ਨਹੀਂ ਸੀ ਕਰਮਾਂ 'ਚ। ਤੇ ਪਰ ਮੇਰੀ ਮੰਮੀ ਨੂੰ ਨਾ ਤਾਂ ਮੇਰੇ ਨਾਨਕਿਆਂ ਵੱਲੋਂ, ਮਤਲਬ ਮੇਰੇ ਨਾਨਕਿਆਂ ਨੇ ਬਹੁਤ ਸਾਥ ਦਿੱਤਾ, ਮੇਰੇ ਮਾਮੇ ਮਾਮੀਆਂ ਨੇ, ਮੇਰੇ ਨਾਨਾ ਨਾਨੀ ਨੇ ਤੇ ਮੇਰੀ ਦਾਦੀ ਨੇ ਵੀ ਬਹੁਤ ਸਾਥ ਦਿੱਤਾ। ਮੇਰੇ ਵਿਆਹ ਦੇ ਵਿੱਚ, ਮੇਰੇ ਬ੍ਰਦਰ ਦੇ ਵਿਆਹ 'ਚ ਮੰਮੀ ਨੂੰ ਨਹੀਂ ਪਤਾ ਵੀ ਸ਼ਹਿਰ ਬਾਹਰ ਕਿਵੇਂ ਜਾਈਦਾ। ਕੱਲੀ ਕੱਲੀ ਚੀਜ਼ ਕਿਸੇ ਦਿਨ ਮੈਂ ਤੁਹਾਨੂੰ ਵਿਖਾਊਂਗੀ, ਮੇਰੀਆਂ ਪੇਟੀਆਂ 'ਚ ਜਿਹੜਾ ਦਾਜ ਪਿਆ ਏ, ਕੱਲੀ ਕੱਲੀ ਚੀਜ਼ ਮੇਰੇ ਦਾਦੀ ਦੇ ਹੱਥਾਂ ਦੀ ਖਰੀਦੀ ਹੋਈ ਆ। ਮਤਲਬ ਉਹ ਸਾਡੀ ਦਾਦੀ ਨਹੀਂ ਸੀ, ਸਾਡੀ ਮਾਂ ਸੀ। ਮਾਂ ਨਹੀਂ, ਮਤਲਬ ਮਾਂ ਪਿਓ ਸਭ ਕੁਛ ਸੀ। ਮਤਲਬ ਮੰਮੀ ਤਾਂ ਸਾਡੇ ਮਤਲਬ ਹੈ ਹੀ, ਕਰਨਾ ਹੀ ਕਰਨਾ, ਉਹਨਾਂ ਨੇ ਸਾਨੂੰ ਜਨਮ ਦਿੱਤਾ ਹੈ ਨਾ, ਸਾਨੂੰ ਆਪਣੇ ਖੂਨ ਨਾਲ ਸਿੰਜਿਆ ਹੈ। ਤੇ ਚਲੋ ਦਾਦੇ ਦਾਦੀਆਂ ਕਰਦੇ ਆ, ਪਰ ਉਹ ਕਿਸੇ ਹੱਦ ਤੱਕ ਕਰਦੇ ਆ। ਪਰ ਮੇਰੀ ਦਾਦੀ ਨੇ ਮੈਨੂੰ ਕਦੇ ਵੀ ਪੋਤਰੀ ਨਹੀਂ ਸੀ ਸਮਝਿਆ। ਜਦੋਂ ਮਾੜਾ ਜਿਹਾ ਸਿਰ ਦਰਦ ਵੀ ਹੋਣਾ ਨਾ, ਮੇਰੇ ਚੰਨ ਨੂੰ ਫੋਨ ਕਰ ਦਿਓ, ਮੇਰਾ ਚੰਨ ਛੇਤੀ ਆ ਜੇ, ਮੈਂ ਨਹੀਂ ਬਚਣਾ। ਤੇ ਜਦੋਂ ਮੈਂ ਜਾਣਾ ਤੇ ਚੰਗਾ ਭਲਾ ਰੋਟੀ ਵੀ ਖਾ ਲੈਣੀ, ਗੱਲਾਂ ਕਰ ਲੈਣੀਆਂ, ਉਹਨੇ ਕਹਿਣਾ ਚੱਲ ਹੁਣ ਚੰਨ ਮੈਂ ਵਾਹਵਾ ਹੋ ਗਈ, ਮੈਂ ਘੰਟਾ ਬਹਿ ਹੋਣਾ, ਵੇਲਾ ਕੁ ਵੇਲਾ ਟਾਈਮ ਕੱਢ ਕੇ ਤੇ ਬੇਬੇ ਨੇ ਠੀਕ ਹੋ ਜਾਣਾ। ਸੋ ਇਹ ਜਿਹੜੀਆਂ ਮੋਹ ਦੀਆਂ ਤੰਦਾਂ ਏ, ਇਹ ਮੈਂ ਅੱਜ ਬਹੁਤ ਮਨ ਬੰਨਿਆ। ਮੈਂ ਦੋ ਤਿੰਨ ਦਿਨ ਹੋ ਗਏ ਸੋਚ ਰਹੀ ਸੀ ਕਿ ਤੁਹਾਡੇ ਕਮੈਂਟ ਆ ਰਹੇ ਆ ਤੇ ਮੈਂ ਆਪਣੀ YouTube family ਨਾਲ ਗੱਲਬਾਤ ਕਰਾਂ, ਪਰ ਹਿੰਮਤ ਨਹੀਂ ਸੀ ਹੋ ਰਹੀ, ਹੌਸਲਾ ਨਹੀਂ ਸੀ ਹੋ ਰਿਹਾ। ਸੋ ਤੁਹਾਡੇ ਪਿਆਰ ਨੇ ਮੈਨੂੰ ਫਿਰ ਦੁਬਾਰਾ ਇਹ ਮਤਲਬ ਵਲੋਗਿੰਗ ਕਰਨ ਲਈ ਮਜਬੂਰ ਕੀਤਾ। ਤੁਸੀਂ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਖੁਦ ਵੀ, ਮੇਰੇ ਬੇਟੇ ਨੂੰ ਜਿਹੜੇ ਵੀ ਮਿਲਦੇ ਸੀਗੇ, ਕਹਿੰਦੇ ਸੀ ਤੁਸੀਂ ਕਿਉਂ ਛੱਡੋ ਨਾ, ਤੁਸੀਂ ਵਲੋਗਿੰਗ ਕਰੋ। ਤੁਸੀਂ ਛੱਡਣਾ ਤਾਂ ਚਲੋ ਕੰਮ ਤਾਂ ਸਾਰੇ ਹੀ ਹੁੰਦੇ ਆ, ਕਰਨੇ ਹੀ ਹੁੰਦੇ ਆ ਵੇਲੇ ਕੁ ਵੇਲੇ, ਪਰ ਜਿਵੇਂ ਨਾ ਥੋੜ੍ਹਾ ਮਨ ਬੰਦੇ ਦਾ ਜਦੋਂ ਦੁਖੀ ਹੁੰਦਾ ਹੈ, ਤੇ ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਤੁਹਾਨੂੰ ਵੀ ਦੁਖੀ ਕਰਾਂ, ਕਿਉਂਕਿ ਜਿਹੜੇ ਇਮੋਸ਼ਨਸ ਹੁਣ ਮੇਰੇ ਬਹੁਤ ਗੱਲਾਂ ਕਰਨ ਵਾਲੀਆਂ, ਭਾਵੁਕ ਗੱਲਾਂ ਤਾਂ ਬਹੁਤ ਆ ਕਰਨ ਵਾਲੀਆਂ, ਪਰ ਉਹੀ ਗੱਲ ਨਾ ਵੀ ਫਿਰ ਮੈਨੂੰ ਘਰੋਂ ਵੀ ਡਾਂਟ ਪੈਂਦੀ ਆ ਕਿ ਨਹੀਂ, ਭਾਵੁਕ ਨਹੀਂ ਹੋਣਾ। ਬਾਕੀ ਚਲੋ ਬਾਨਵੇਂ ਤਰਾਨਵੇਂ ਸਾਲ ਦੀ ਉਮਰ ਹੋ ਗਈ ਸੀ, ਸਾਰੇ ਕਹਿੰਦੇ ਵੀ ਸੋਹਣੀ ਭੋਗ ਗਿਆ, ਪਰ ਮੈਨੂੰ ਐਂ ਲੱਗਦਾ ਵੀ ਸਾਨੂੰ ਹਜੇ ਬਹੁਤ ਲੋੜ ਸੀ। ਮੇਰੀ ਮੰਮੀ ਨੂੰ ਬਹੁਤ ਆਸਰਾ ਸੀਗਾ। ਮੰਮੀ ਮੇਰੇ ਲਈ ਅੱਜ ਅੱਜ ਫੀਲ ਕਰਦੇ ਪਏ ਆ ਵੀ ਜਿਵੇਂ ਮੇਰੇ ਪਾਪਾ ਨਹੀਂ ਹੈਗੇ। ਪਹਿਲੋਂ ਕਦੇ ਨਹੀਂ ਸੀ ਫੀਲ ਕੀਤਾ ਮੇਰੇ ਮੰਮੀ ਨੇ ਕਿ ਮੈਂ ਇਕੱਲੀ ਆ, ਕਿਉਂਕਿ ਦਿਸਦਾ ਨਹੀਂ ਸੀ। ਹੱਥ ਫੜ ਕੇ ਮੰਮੀ ਨੇ ਇੱਧਰ ਲਿਜਾਣਾ, ਇੱਧਰ ਲਿਜਾਣਾ, ਮੰਮੀ ਨੂੰ ਆਵਾਜ਼ਾਂ ਮਾਰੀ ਜਾਣੀਆਂ। ਫਿਰ ਉਹਨਾਂ ਦੀ ਟਾਈਮਿੰਗ ਸੀ ਹਰੇਕ ਚੀਜ਼ ਦੀ, ਰੋਟੀ ਸੂਰਜ ਛਿਪਣ ਤਾਂ ਬਸ ਸਾਰੀ, ਜਿਵੇਂ ਕਿ ਆਪਾਂ ਨੂੰ ਡਾਕਟਰ ਸਮਝਾਉਂਦੇ ਆ ਨਾ ਕਿ ਇਸ ਟਾਈਮ ਰੋਟੀ ਖਾਣੀ, ਉਹ ਆਪਣੇ ਡਾਕਟਰ ਆਪੇ ਹੀ ਸੀ। ਬਹੁਤ ਹੀ ਸੂਝਵਾਨ ਸੀਗੇ ਮੇਰੇ ਦਾਦੀ ਜੀ। ਮੈਨੂੰ ਤਾਂ ਐ ਆਉਂਦਾ ਵੀ ਸਾਡੇ ਇੰਨਾ ਇਕੱਠ ਉਹਨਾਂ ਮੈਂ ਲਾਈਵ ਦੇ ਵਿੱਚ ਕਵਰ ਨਹੀਂ ਕਰ ਸਕਦੀ, ਕਿਉਂਕਿ ਬੱਚਿਆਂ ਨੂੰ ਕਿਹਾ ਸੀਗਾ ਲਾਈਵ ਕਰਨ ਲਈ ਤੇ ਬੱਚਿਆਂ ਨੇ ਇੱਕ ਸਾਈਡ ਤੇ ਹੀ ਲਾ ਛੱਡਿਆ ਕੈਮਰਾ, ਕਿ ਇੰਨਾ ਇਕੱਠ ਸੀਗਾ, ਹਜ਼ਾਰ ਬੰਦਾ ਨੋਰਮਲ ਹੋਣਾ। ਕਿਉਂਕਿ ਕਹਿੰਦੇ ਨਾ ਬੰਦੇ ਦੀ ਤਾਂ ਬਹੁਤ ਬਣੀ ਹੁੰਦੀ ਤੇ ਜਨਾਨੀ ਨੂੰ ਬਣਾ ਕੇ ਰੱਖਣੀ। ਮੇਰੀ ਦਾਦੀ ਨੇ ਕਿਤੇ ਨਹੀਂ ਸੀ ਰਹਿੰਦੀ ਹੁੰਦੀ ਕਿਸੇ ਦੇ ਦੁੱਖ ਦੇ ਸੁੱਖ ਦੇ, ਜਾਣਾ ਹੀ ਜਾਣਾ। ਘੱਟੋ ਘੱਟ ਚਾਰ ਪੰਜ ਕਿਲੋਮੀਟਰ ਦੇ ਆਲੇ ਦੁਆਲੇ ਸਾਡੀਆਂ ਬਸਤੀਆਂ ਹੈ ਪਿੰਡ ਦੇ ਨੇੜੇ ਨੇੜੇ, ਤੇ ਉਹ ਸਾਡੇ ਪਿੰਡ ਦੀ ਇੱਕ ਲੇਡੀ ਸੀ ਤੇ ਉਹਦੇ ਨਾਲ ਹੀ ਹੱਥ ਫੜ ਕੇ ਚੱਲ ਜਾਣਾ। ਕਿਸੇ ਦੇ ਜਿਵੇਂ ਕਿਸੇ ਨੂੰਹ ਧੀ ਦਾ ਗਾਂਹ ਵੀ ਰਿਸ਼ਤੇਦਾਰਾਂ 'ਚ ਡੈਥ ਹੋ ਜਾਣੀ ਨਾ, ਤਾਂ ਵੀ ਉਹਦੇ ਕੋਲ ਪਹੁੰਚਣਾ ਜ਼ਰੂਰ ਵੀ ਹਾਂ ਮੈਂ ਉਹਦੇ ਨਾਲ ਬੈਠ ਕੇ ਆਉਣਾ ਉਹਦੇ ਕੋਲ। ਕਿਹੜਾ ਨਹੀਂ ਰੋਇਆ ਮੇਰੀ ਦਾਦੀ ਨੂੰ। ਮੈਂ ਕਹਿੰਦੀ ਹਾਂ ਉਮਰ ਭੋਗ ਕੇ ਗਿਆ ਸੀ ਸਾਰੇ ਕਹਿੰਦੇ, ਪਰ ਫਿਰ ਵੀ ਸਭ ਦੀਆਂ ਅੱਖਾਂ 'ਚ ਪਾਣੀ ਸੀਗਾ। ਸਾਰਿਆਂ ਨੇ ਮਤਲਬ ਯਾਦ ਕੀਤਾ, ਸਾਰੇ ਇੰਨਾ ਮੇਰੇ ਸਾਰੇ ਅੱਧਾ ਪਿੰਡ ਤਾਂ ਭੂਆ ਜੀ ਕਹਿੰਦੇ ਮੇਰੀ ਦਾਦੀ ਨੂੰ, ਮਤਲਬ ਇੰਨਾ ਪ੍ਰੇਮ। ਮੈਂ ਨਹੀਂ ਜਿਤਨਾ ਵੀਹ ਵੀਹ ਸਾਲ ਪਹਿਲਾਂ ਜਿਹੜੇ ਖੱਤਰੀਆਂ ਦੀ ਦੁਕਾਨ ਛੱਡੀ ਹੋਈ ਸੀ ਮੇਰੇ ਦਾਦੀ ਜਾਂਦੇ ਸੀਗੇ, ਉਹ ਵੀ ਹਿਰਖ ਕਰਨ ਆਏ। ਮਤਲਬ ਪਤਾ ਸੱਚੀ ਕਹਿੰਦੇ ਨਾ ਬਾਅਦ ਚ ਪਤਾ ਲੱਗਦਾ ਹੈ, ਸੱਚੀ ਮੈਨੂੰ ਪਤਾ ਲੱਗਾ ਕਿ ਮੇਰੀ ਦਾਦੀ ਦੀ ਇੰਨੀ ਜ਼ਿਆਦਾ ਬਣੀ ਹੋਈ ਸੀ, ਇੰਨਾ ਪਿਆਰ ਸੀ ਲੋਕਾਂ ਨਾਲ। ਦਾਨ ਬਹੁਤ ਕਰਦੇ ਸੀ ਕੁੜੀਆਂ ਨੂੰ, ਪੁੰਨ ਦਾਨ ਬਹੁਤ ਕਰਨਾ ਕੁੜੀਆਂ ਦੇ ਵਿਆਹਾਂ ਤੇ, ਮਤਲਬ ਦੇਣਾ ਕੁਛ ਨਾ ਕੁਛ, ਭਾਂਡੇ ਦੇ ਆਏ, ਬਿਸਤਰੇ ਦੇ ਆਏ, ਕਿਸੇ ਕੁੜੀ ਨੂੰ ਸੂਟ ਵੰਡ ਤੇ। ਹਰ ਸਾਲ ਅਸੀਂ ਅਖੰਡ ਪਾਠ ਕਰਦੇ ਸੀ। ਮੰਮੀ ਨੇ ਜਿਹੜਾ ਦਾਨ ਪੁੰਨ ਕਰਨਾ ਕਰਨਾ, ਇਹਨਾਂ ਨੇ ਆਪਦਾ ਅਲੱਗ ਤੋਂ ਕਰਨਾ। ਹਾਲਾਂਕਿ ਸਕੀ ਧੀ ਨਹੀਂ ਸੀ ਹੈਗੀ ਕੋਈ, ਪਰ ਦਾਦੀ ਦੇ ਪੇਕੇ ਪਿੰਡੋਂ ਜਿਵੇਂ ਕੁੜੀਆਂ ਇੱਥੇ ਵਿਆਹੀਆਂ ਸੀ ਸਾਡੇ ਪਿੰਡ 'ਚ, ਸਾਡੇ ਭੂਆ ਜੀ ਉਹ ਸਾਡੇ ਨਾਲ ਬਹੁਤ ਸੋਹਣਾ ਵਰਤਦੇ ਆ, ਤੇ ਉਹ ਵੀ ਬਹੁਤ ਰੋਏ, ਜਿਵੇਂ ਮਾਂ ਹੀ ਉਹਨਾਂ ਨੂੰ ਲੱਗਦਾ ਸੀ ਵੀ ਅੱਜ ਸਾਡੀ ਮਾਂ ਹੀ ਨੂੰ ਕੁਛ ਹੋ ਗਿਆ। ਇੰਨਾ ਪਿਆਰ, ਈਵਨ ਜਿਹੜੇ ਉਸ ਟਾਈਮ ਦਾਈ ਹੁੰਦੀ ਸੀ ਮੇਰੇ, ਮਤਲਬ ਸਾਨੂੰ ਜਿਨ੍ਹਾਂ ਨੇ ਜਨਮ ਦਵਾਇਆ, ਉਹਨਾਂ ਨਾਲ ਵੀ ਵਰਤਾਅ ਮੇਰੀ ਦਾਦੀ ਦਾ ਅੱਜ ਵੀ ਹੈਗਾ ਹੈ, ਤੇ ਧੀ ਬਣਾ ਕੇ ਉਹਦੇ ਨਾਲ ਉਹ ਇੰਨਾ ਰੋਏ ਆ ਕੇ।
ਮਤਲਬ ਕਹਿੰਦੇ ਹੁੰਦੇ ਸੀਗੇ, ਚਰਨਜੀਤ ਆਹ ਚੀਜ਼ ਲੈ ਲਾ ਤੂੰ, ਜਦੋਂ ਮੈਂ ਇਸ ਦੁਨੀਆ ਤੋਂ ਚਲੀ ਗਈ ਤੂੰ ਮੈਨੂੰ ਮੇਰੀਆਂ ਚੀਜ਼ਾਂ ਵੇਖ ਵੇਖ ਕੇ ਮੈਨੂੰ ਯਾਦ ਕਰਿਆ ਕਰੀਂ। ਮੈਂ ਕਹਿਣਾ, ਦਾਦੀ ਤੇਰੇ ਜਿਹੜੇ ਸੰਸਕਾਰ ਆ ਨਾ ਉਹ ਮੇਰੇ ਵਿੱਚ ਹੈਗੇ ਆ। ਤੇ ਵਾਕਈ ਅਸੀਂ ਦਾਦੀ ਦੇ ਸੰਸਕਾਰਾਂ ਤੇ ਚੱਲਦੇ ਆ। ਮੇਰੇ ਬ੍ਰਦਰ ਦੀ ਵੀ ਉਹੀ ਆ, ਜਿਵੇਂ ਉਹ ਪੁੰਨਦਾਨ ਕਰਦੇ ਸੀ ਤੇ ਮੇਰੇ ਮੰਮੀ ਵੀ ਉਵੇਂ ਹੀ ਚੱਲਦੇ ਜਿਵੇਂ ਮੇਰੇ ਦਾਦੀ ਤੇ ਮੈਂ ਵੀ ਸੀ। ਤਿੰਨੇ ਜਿਵੇਂ ਦਾਦੀ ਸਾਡੀ ਕਹਿੰਦੇ ਸੀ, ਮਤਲਬ ਹੁਣ ਇੰਨੀ ਏਜ ਹੋਣ ਦੇ ਬਾਵਜੂਦ ਉਹਨਾਂ ਦੇ ਚੱਲਦੀ ਸੀਗੀ। ਤੇ ਸਾਨੂੰ ਇੱਕ ਗੱਲੋਂ ਸਕੂਨ ਵੀ ਆ ਕਿ ਜਿੰਨਾ ਚਿਰ ਰਹੇ ਆ ਉਹ ਅਣਖ ਨਾਲ ਰਹੇ ਆ, ਆਪਦੇ ਮਾਣ, ਮਤਲਬ ਉਹਨਾਂ ਨੂੰ ਅਸੀਂ ਕਦੇ ਵੀ ਨਹੀਂ ਫੀਲ ਹੋਣ ਦਿੱਤਾ ਕਿ ਉਹ ਸਾਡੇ ਤੇ ਬੋਝ ਨੇ, ਕਿਉਂਕਿ ਉਹਨਾਂ ਨੇ ਕਦੇ ਆਪ ਨਹੀਂ ਸੀ ਤਰੇਲੀ ਲਿਆਂਦੀ ਕਿ ਆਪ ਉਹ ਰਹਿੰਦੇ ਸੀ ਹਮੇਸ਼ਾ ਮਰਦਾਂ ਵਾਂਗ ਰਹਿੰਦੇ ਸੀ। ਕਦੇ ਉਹਨਾਂ ਨੇ ਸਾਡੇ ਨਾਲ ਢਿੱਲੀ ਗੱਲ ਨਹੀਂ ਸੀ ਕੀਤੀ। ਹਾਲਾਂਕਿ ਪੁੱਤ ਜੇ ਜਾਣ ਦਾ ਗਮ ਬਹੁਤ ਹੁੰਦਾ ਹੈ, ਪਰ ਉਹਨਾਂ ਨੇ ਕਦੇ ਸਾਡੇ ਕੋਲ ਢਿੱਲੀ ਗੱਲ ਨਹੀਂ ਸੀ ਕੀਤੀ ਤੇ ਨਾ ਸਾਨੂੰ ਹੀ ਕਦੇ ਫੀਲ ਹੋਇਆ ਸੀ ਕਿ ਸਾਡੇ ਪਾਪਾ ਦੁਨੀਆ ਤੇ ਨਹੀਂ ਹੈਗੇ, ਕਿਉਂਕਿ ਹਰ ਇੱਕ ਚੀਜ਼ ਸਾਨੂੰ ਸਮੇਂ ਤੋਂ ਪਹਿਲਾਂ ਮਿਲਦੀ ਰਹੀ ਆ। ਤੇ ਤੁਸੀਂ ਮੰਨਣਾ ਨਹੀਂ, ਉਹਨਾਂ ਦਿਨਾਂ ਵਿੱਚ ਜਿਹੜੇ ਮੈਨੂੰ ਭਾਂਡੇ ਦਾਜ 'ਚ ਦਿੱਤੇ ਸੀ ਨਾ, ਮੈਨੂੰ ਉਦੋਂ ਯੂਜ਼ ਕਰਨ ਦਾ ਨਹੀਂ ਸੀ ਪਤਾ ਵੀ ਇਹਨਾਂ ਨੂੰ ਯੂਜ਼ ਕਿਵੇਂ ਕਰਨਾ। ਕਈ ਇਹੋ ਜਿਹੇ ਮਤਲਬ ਚੀਜ਼ਾਂ ਸੀ, ਸੈੱਟ ਬਣਾ ਬਣਾ ਕੇ ਘੱਟੋ ਘੱਟ ਦੋ ਦੋ ਕੁੜੀਆਂ ਦਾ ਦਾਜ ਸੀ ਜਿਹੜਾ ਮੈਨੂੰ ਇਕੱਲੀ ਨੂੰ ਮੇਰਾ ਇੰਨਾ ਦਾਜ ਇਕੱਠਾ ਕਰੀ ਬੈਠੇ ਸੀਗੇ। ਉਹਨਾਂ ਲਈ ਜਿਹੜੀ ਘਾਟ ਆ ਕੋਈ ਨਹੀਂ ਪੂਰੀ ਕਰ ਸਕਦਾ। ਉਹ ਸਾਡੇ ਮਨ ਵਿੱਚ ਆ, ਸਾਡੇ ਯਾਦਾਂ ਵਿੱਚ ਹਮੇਸ਼ਾ ਰਹਿਣਗੇ। ਬਾਕੀ ਅਸੀਂ ਉਹਨਾਂ ਨੂੰ ਹਮੇਸ਼ਾ ਆਪਣੇ ਆਪ ਵਿੱਚ ਜਿੰਦਾ ਰੱਖਾਂਗੇ। ਜਿਵੇਂ ਉਹਨਾਂ ਨੇ ਸਾਨੂੰ ਸੰਸਕਾਰ ਦਿੱਤੇ, ਕਿਸੇ ਦਾ ਬੁਰਾ ਨਹੀਂ ਕਰਨਾ, ਭਲਾ ਕਰਨਾ ਹੈ। ਤੇ ਵੇਖੋ ਜੇ ਉਹ ਹਰ ਸਮੇਂ ਨਾਮ ਜਪਦੇ ਰਹਿੰਦੇ ਸੀਗੇ ਤੇ ਭਲਾ ਬਹੁਤ ਕਰਦੇ ਸੀਗੇ ਤੇ ਗਏ ਵੀ ਇੰਨੇ ਸੋਹਣੀ ਨੀਂਦੇ, ਮਤਲਬ ਕਹਿ ਲਓ ਕਿ ਅੰਮ੍ਰਿਤ ਵੇਲੇ ਖੁੱਲ੍ਹੇ ਦਰਵਾਜ਼ੇ, ਸਾਰਾ ਸਾਡਾ ਪਿੰਡ ਕਹਿੰਦਾ ਕਿ ਜਿੰਨਾ ਨਾਮ ਜਪਦੇ ਸੀਗੇ ਤੇ ਵਾਹਿਗੁਰੂ ਜਿਵੇਂ ਉਹਨਾਂ ਨੂੰ ਕੋਈ ਦੁੱਖ ਨਹੀਂ ਦਿੱਤਾ। ਚਲੋ ਮਾੜਾ ਮੋਟਾ ਤਾਂ ਅਕਸਰ ਸਰੀਰ ਦੇ ਹਿਸਾਬ ਨਾਲ ਆਉਂਦਾ ਹੀ ਆ, ਪਰ ਇੰਨਾ ਹੈ ਵੀ ਚਲੋ ਕੋਈ ਨਰਕ ਨਹੀਂ ਭੋਗਿਆ ਉਹਨਾਂ ਨੇ। ਅਸੀਂ ਵਾਹਿਗੁਰੂ ਦਾ ਇੰਨਾ ਕੁ ਸ਼ੁਕਰ ਕਰਦੇ ਹਾਂ, ਕਿਉਂਕਿ ਜੇ ਅਸੀਂ ਉਹਨਾਂ ਨੂੰ ਦੁਖੀ ਵੇਖਦੇ ਤੇ ਉਹ ਸਾਡੇ ਤੋਂ ਝੱਲ ਨਹੀਂ ਸੀ ਹੋਣਾ। ਤੇ ਬਾਕੀ ਅੱਜ ਆਪਣੇ ਮਨ ਨੂੰ ਬਹੁਤ ਸਮਝਾ ਕੇ, ਅਜੇ ਵੀ ਭੁਲੇਖੇ ਪੈਂਦੇ ਆ, ਸੁਪਨੇ ਆਉਂਦੇ ਆ, ਜਿਵੇਂ ਬਚਪਨ 'ਚ ਮੈਂ ਦਾਦੀ ਨਾਲ, ਦਾਦੀ ਮੈਨੂੰ ਬਾਤਾਂ ਸੁਣਾਉਂਦੇ ਸੀ, ਜਿਵੇਂ ਬਚਪਨ 'ਚ ਨਹਾ ਕੇ ਆਉਂਦੇ ਹੁੰਦੇ ਸੀ ਤੇ ਮੈਂ ਮੰਮੀ ਨੂੰ ਆਵਾਜ਼ਾਂ ਮਾਰਨੀਆਂ, ਮੰਮੀ ਆਪਾਂ ਅੱਗੋਂ ਫੜ ਲਿਆਈਏ ਬਾਥਰੂਮ 'ਚੋਂ, ਅੱਗੋਂ ਆਪ ਜਾ ਕੇ ਫੜਨਾ। ਬਾਕੀ ਚਲੋ ਵਾਹਿਗੁਰੂ ਨੂੰ ਬਹੁਤ ਸਾਥ ਦਿੱਤਾ ਉਹਨਾਂ ਨੇ ਸਾਡਾ, ਤੇ ਵਾਹਿਗੁਰੂ ਨੇ ਵੀ ਬਹੁਤ ਟਾਈਮ ਦਿੱਤਾ ਉਹਨਾਂ ਨੂੰ ਕਿ ਕਿਉਂਕਿ ਸਾਨੂੰ ਸ਼ਾਇਦ ਉਹਨਾਂ ਦੀ ਜ਼ਿਆਦਾ ਜ਼ਰੂਰਤ ਸੀ।
ਇਸ ਕਰਕੇ ਵਾਹਿਗੁਰੂ ਨੇ ਹੋਰ ਟਾਈਮ ਦੇਤਾ, ਸਾਨੂੰ ਘਰਾਂ ਵਾਲੇ ਬਣਾਤਾ ਤੇ ਸਾਰੇ ਫਿਕਰ ਲਾਤੇ ਉਹਨਾਂ ਨੇ। ਬਾਕੀ ਆਪਣੀ ਹੁਣ ਵਲੋਗਿੰਗ ਆਪਾਂ ਕਰਿਆ ਕਰਾਂਗੇ ਰੈਗੂਲਰ। ਥੋੜ੍ਹੀ ਜਿਹੀ ਤਬੀਅਤ ਜਿਵੇਂ ਕਹਿ ਲਓ ਖਰਾਬ ਰਹਿੰਦੀ ਸੀਗੀ, ਟੈਨਸ਼ਨ ਸੀ ਥੋੜ੍ਹੀ ਜਿਹੀ, ਉੱਠਿਆ ਨਹੀਂ ਸੀ ਜਾਂਦਾ। ਹੁਣ ਦਵਾਈਆਂ ਵਗੈਰਾ ਲਈਆਂ, ਇੰਜੈਕਸ਼ਨ ਵਗੈਰਾ ਲਗਵਾਏ ਆ। ਬੀ ਪੀ ਜ਼ਿਆਦਾ ਲੋ ਹੋ ਜਾਂਦਾ ਸੀ, ਜਿਹਦੇ ਕਰਕੇ ਵੀ ਕੁਛ ਨਹੀਂ ਸੀ ਹੁੰਦਾ। ਹੁਣ ਮੈਂ ਹੌਲੀ ਹੌਲੀ ਆਪਣੇ ਆਪ ਨੂੰ ਰਿਕਵਰ ਕਰ ਰਹੀ ਹਾਂ। ਬਾਕੀ ਤੁਹਾਡੇ ਪਿਆਰ ਦਾ ਸਦਕਾ ਰਿਕਵਰ ਹੋਵਾਂਗੇ। ਤੇ ਸਭ ਤੋਂ ਵੱਧ thank you ਮੈਂ YouTube family ਦਾ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਇੰਨਾ ਮੇਰੇ ਦਾਦੀ ਦੀ ਜਿਹੜੀਆਂ ਮੈਂ ਸ਼ਾਰਟਸ ਪਾਈਆਂ ਸੀਗੀਆਂ, ਉਹਦੇ ਵਿੱਚ ਵੀ ਉਹਨਾਂ ਨੇ ਚਲੋ ਬਹੁਤ ਹੱਲਾਸ਼ੇਰੀ ਦਿੱਤੀ। ਕਹਿੰਦੇ ਹੁੰਦੇ ਨਾ ਵੀ ਦੁਖੀ ਤੋਂ ਦੁਖੀ ਪਈ ਦੁਨੀਆ, ਹਨਾ, ਦੁ ਦੁਖੀ ਬੰਦੇ ਵੱਲ ਵੇਖ ਕੇ ਥੋੜ੍ਹਾ ਜਿਹਾ ਆਪਦਾ ਦੁੱਖ ਘੱਟ ਆਉਂਦਾ। ਤੇ ਇੱਕ ਦਿਨ ਮੈਂ ਪਾਈ ਸੀ ਜਿਵੇਂ ਆਪਦੀ ਨਨਾਣ ਦੀ ਵੀਡੀਓ, ਉਹਦੇ ਤੇ ਇੰਨੇ ਜ਼ਿਆਦਾ ਕਮੈਂਟਸ ਆਏ, ਇੰਨੇ ਜ਼ਿਆਦਾ ਕਮੈਂਟਸ ਆਏ, ਤੇ ਇੰਨੀ ਮੈਂ ਉਹ ਕਮੈਂਟਸ ਦੇ ਹਿਸਾਬ ਨਾਲ ਵੇਖਦੀ ਹਾਂ ਕਿ ਦੁਨੀਆ ਇੰਨੀ ਦੁਖੀ ਤੋਂ ਦੁਖੀ ਪਈ ਆ ਕਿ ਕਿਸੇ ਨੂੰ ਕੋਈ ਦੁੱਖ, ਕਿਸੇ ਨੂੰ ਕੋਈ ਦੁੱਖ ਵੀ, ਮਤਲਬ ਮੈਨੂੰ ਰੋਂਦੀ ਵੇਖ ਕੇ ਬਹੁਤ ਸਾਰਿਆਂ ਨੂੰ ਚੰਗਾ ਨਹੀਂ ਲੱਗਾ। ਉਹ ਕਹਿ ਰਹੇ ਸੀ ਕਿ ਤੁਸੀਂ ਨਾ ਰੋਵੋ, ਕਿਸੇ ਨੇ ਮੈਨੂੰ ਅਸੀਸਾਂ ਦਿੱਤੀਆਂ ਹੈ ਕਿ ਤੁਹਾਡਾ ਦੋਹਤਾ ਤੁਹਾਨੂੰ ਜ਼ਰੂਰ ਮਿਲੂਗਾ। ਤੇ ਮੈਂ ਸਾਰੀ YouTube family ਦੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰਾ ਮੈਨੂੰ ਇੰਨੀ ਹੱਲਾਸ਼ੇਰੀ ਦਿੰਦੇ ਜੇ, ਕਿਉਂਕਿ ਜਦੋਂ ਬੰਦਾ ਅੰਦਰੋਂ ਟੁੱਟਿਆ ਹੋਵੇ ਨਾ ਤੇ ਉਹਨੂੰ ਕਿਤੇ ਨਾ ਕਿਤੇ ਸਹਾਰੇ ਦੀ ਲੋੜ ਹੁੰਦੀ ਆ, ਤੇ ਤੁਸੀਂ ਮੈਨੂੰ ਮੇਰੇ ਲਈ ਬਹੁਤ ਵੱਡਾ ਸਹਾਰਾ ਹੋ। ਤੇ ਉਸ ਚੀਜ਼ ਵਾਸਤੇ ਮੈਂ ਤੁਹਾਡਾ thank you ਲਫ਼ਜ਼ਾਂ ਵਿੱਚ ਮੈਂ ਨਹੀਂ ਤੁਹਾਨੂੰ ਕਰ ਸਕਦੀ। ਬਾਕੀ ਆਪਣਾ ਪਿਆਰ ਇਸੇ ਤਰ੍ਹਾਂ ਬਣਿਆ ਰਵੇ। ਬਾਕੀ ਇਸ ਤੋਂ ਬਾਅਦ ਆਪਾਂ ਵਲੌਗ ਤੁਹਾਡੇ ਲਈ ਹੁਣ ਡੇਲੀ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਸਾਰੇ ਮੈਨੂੰ ਕਹਿੰਦੇ ਆ ਤੂੰ ਕੰਮ ਕਰਿਆ ਕਰ, ਆਰੇ ਲੱਗੇਂਗੀ, ਤੇ ਆਰੇ ਲੱਗਣ ਨਾਲ ਚਲੋ ਥੋੜ੍ਹਾ ਬਿਜ਼ੀ ਰਹੂੰਗੀ ਤੇ ਧਿਆਨ ਘੱਟ ਜਾਂਦਾ ਉਸ ਪਾਸੇ ਵੱਲ, ਬੰਦਾ ਟੈਨਸ਼ਨ ਨਹੀਂ ਲੈਂਦਾ। ਤੇ ਤੁਹਾਡੇ ਪਿਆਰ ਦਾ, ਇੰਨਾ ਪਿਆਰ ਦੇਣ ਲਈ ਬਹੁਤ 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 ਧੰਨਵਾਦ। ਆਪਣਾ ਪਿਆਰ ਇਸੇ ਲਈ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਹੁਣ ਆਪਾਂ ਕੱਲ੍ਹ ਤੋਂ ਵਲੋਗਿੰਗ ਸਟਾਰਟ ਕਰਾਂਗੇ। ਤੇ ਵੈਸੇ ਮੈਂ ਸ਼ਾਰਟਸ 'ਚ ਜ਼ਿਆਦਾ ਹਾਸੇ ਵਾਲੇ ਪਾਉਂਦੀ ਹਾਂ, ਤੇ ਚਲੋ ਹਜੇ ਕੋਸ਼ਿਸ਼ ਹੌਲੀ ਹੌਲੀ ਕਰੂੰਗੀ। ਤੇ ਬਾਕੀ ਸ਼ਾਰਟਸ ਮੈਂ ਕੋਈ ਓਨਾ ਦੇਰ ਤੱਕ ਤੁਸੀਂ ਥੋੜ੍ਹਾ ਜਿਹਾ ਕਰਿਓ ਟੋਲਰੇਟ, ਇਹ ਨਾ ਕਿਹੋ ਕਿ ਬੋਰਿੰਗ ਆ। ਬਾਕੀ ਮੈਂ ਬੋਰ ਨਹੀਂ ਕਰਦੀ ਤੁਹਾਨੂੰ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਹਰ ਇੱਕ ਇਹ ਜ਼ਿੰਦਗੀ ਦਾ ਹਿੱਸਾ ਹੈ।
ਤੇ ਅੱਜ ਵੀ ਮੈਂ ਇਹੀ ਕੋਸ਼ਿਸ਼ ਕੀਤੀ ਹੈ ਕਿ ਮੈਂ ਸਿਰਫ ਤੁਹਾਡੇ ਨਾਲ ਗੱਲਬਾਤ ਹੀ ਕਰਨ ਆਵਾਂ, ਤੁਹਾਨੂੰ ਦੁਖੀ ਨਾ ਕਰਾਂ, ਕਿਉਂਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਦੁੱਖ ਹੈਗਾ ਹੈ। ਤੇ ਜੇ ਆਪਣਾ ਕੋਈ ਫੋਨ ਚੱਕ ਕੇ ਤੇ ਆਪਾਂ ਨੂੰ ਰੋਂਦਿਆਂ ਨੂੰ ਵੇਖ ਕੇ ਹੋਰ ਰੋਊਗਾ, ਤੇ ਮੈਂ ਨਹੀਂ ਉਹ ਚਾਹੁੰਦੀ ਚੀਜ਼ ਹੋਵੇ, ਕਿਉਂਕਿ ਮੈਂ ਕਹਿੰਦੀ ਆਪਾਂ ਆਪਸ ਵਿੱਚ ਆਪਾਂ ਨੂੰ ਕੋਈ ਵੇਖ ਕੇ ਹੱਸੇ, ਆਪਾਂ ਜਰੀਆ ਬਣੀਏ ਕਿਸੇ ਦੇ ਹੱਸਣ ਦਾ। ਚਲੋ ਦੁਖੀ ਤਾਂ ਆਪਾਂ ਹੋ ਹੀ ਲੈਂਦੇ ਹਾਂ, ਦੁੱਖ ਹੈ ਹੀ ਬੜੇ ਆ। ਬਾਕੀ ਚਲੋ ਦੁੱਖ ਤੇ ਸੁੱਖ ਇਹ ਜ਼ਿੰਦਗੀ ਦਾ ਹਿੱਸਾ ਹੈ। ਜੇ ਆਪਾਂ ਜ਼ਿੰਦਗੀ ਦੇ ਵਿੱਚ ਇਸ ਦੁਨੀਆ ਤੇ ਆਏ ਆ ਤੇ ਇਹਨਾਂ ਚੀਜ਼ਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ ਹੈ। ਉਹ ਤਾਂ ਗੁਰੂਆਂ ਪੀਰਾਂ ਦੀ ਜ਼ਿੰਦਗੀ 'ਚ ਵੀ ਆਏ ਆ ਤੇ ਆਪਾਂ ਤਾਂ ਕਹਿੰਦੇ ਹੁੰਦੇ ਆ ਕਿ ਇਹਦੇ ਪਾਣੀ ਹਾਰ ਆ। ਬਾਕੀ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਮੇਰੇ ਨਾਲ। ਆਪਾਂ ਮਿਲਦੇ ਹਾਂ ਕੱਲ੍ਹ ਇੱਕ ਵਧੀਆ ਜਿਹਾ ਵਲੌਗ ਲੈ ਕੇ ਤੁਹਾਡੇ ਲਈ। ਸੋ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।